ਪੰਜਾਬ ਪੁਲਿਸ ਤੇ ਬ੍ਰਿਟਿਸ਼ ਨਾਗਰਿਕ ਜਗਤਾਰ ਸਿੰਘ ਜੱਗੀ ਜੌਹਲ ਦੀ ਸੋਨੇ ਦੀ ਚੇਨ ਤੇ ਮੁੰਦਰੀ ਗਾਇਬ ਕਰਨ ਦਾ ਇਲਜ਼ਾਮ ਲੱਗਾ ਹੈ। ਜੱਗੀ ਜੌਹਲ ਦੇ ਵਕੀਲ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੇ ਅਦਾਲਤੀ ਕਾਰਵਾਈ ਦਾ ਵੇਰਵਾ ਦਿੰਦਿਆਂ ਪੁਲਿਸ ਅਧਿਕਾਰੀਆਂ ਤੇ ਗੰਭੀਰ ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਨੇ। ਐਡਵੋਕੇਟ ਨੇ ਦੱਸਿਆ ਕਿ ਜੱਗੀ ਜੌਹਲ ਨੂੰ 4 ਨਵੰਬਰ 2017 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੌਰਾਨ ਡੀਐਸਪੀ ਬਲਵਿੰਦਰ ਸਿੰਘ ਸਮੇਤ ਹੋਰ ਅਧਿਕਾਰੀਆਂ ਨੇ ਉਸ ਕੋਲੋਂ 10 ਤੋਲੇ ਸੋਨੇ ਦੀ ਚੇਨ ਤੇ ਅੱਧੇ ਤੋਲੇ ਦੀ ਮੁੰਦਰੀ ਜ਼ਬਤ ਕੀਤੀ ਸੀ। ਜੱਗੀ ਜੌਹਲ ਦੇ ਪਰਿਵਾਰ ਵੱਲੋਂ ਗੋਗਨਾ ਜੁਐਲਰ ਸਕਾਟਲੈਂਡ ਯੂਕੇ ਦੀ ਰਸੀਦ ਤੇ ਵਿਆਹ ਦੀਆਂ ਤਸਵੀਰਾਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ 'ਚ ਚੇਨ ਦਾ ਵਜ਼ਨ ਤੇ ਮਹੱਤਤਾ ਦੱਸੀ ਗਈ ਹੈ। ਪਰਿਵਾਰ ਮੁਤਾਬਕ ਇਹ ਚੇਨ ਜੱਗੀ ਜੌਹਲ ਨੂੰ ਉਹਨਾਂ ਦੀ ਮਾਤਾ ਨੇ ਜਨਮ ਦਿਨ ਦੇ ਤੋਹਫੇ ਵਜੋਂ ਦਿੱਤੀ ਸੀ ਤੇ ਇਹ ਉਹਨਾਂ ਦੀ ਮਾਂ ਦੀ ਨਿਸ਼ਾਨੀ ਹੈ। ਪੁਲਿਸ ਨੇ ਅਦਾਲਤ ਨੂੰ ਦੱਸਿਆ ਕਿ ਉਹ ਸਪੈਸ਼ਲ ਟੀਮਾਂ ਬਣਾ ਕੇ ਜਾਂਚ ਕਰ ਰਹੇ ਨੇ ਕਿ ਕਿਸ ਨੇ ਅਮਾਨਤ 'ਚ ਖਿਆਨਤ ਕੀਤੀ ਹੈ ਜਾਂ ਕਿਸ ਨੇ ਸਮਾਨ ਖਾਧਾ ਹੈ, ਜਿਸ ਦੀ ਰਿਪੋਰਟ ਬਾਅਦ 'ਚ ਦਿੱਤੀ ਜਾਵੇਗੀ। ਦੱਸ ਦਈਏ ਕਿ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਇਆ ਕਿ ਜੱਗੀ ਜੌਹਲ ਦੀ ਗ੍ਰਿਫਤਾਰੀ ਸਮੇਂ ਮੌਜੂਦ ਸਾਬਕਾ ਪੁਲਿਸ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੇ ਇਹ ਸੋਨਾ ਹੜੱਪ ਲਿਆ। ਉਹਨਾਂ ਨੇ ਖਾਸ ਤੌਰ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਸਾਬਕਾ ਡੀਜੀਪੀ ਦਿਨਕਰ ਗੁਪਤਾ ਤੇ ਐਸਐਸਪੀ ਸੁਰੇਸ਼ ਅਰੋੜਾ ਤੇ ਉਂਗਲ ਚੁੱਕੀ ਹੈ। ਕੀ ਕੁਝ ਬੋਲੇ ਨੇ ਜੱਗੀ ਜੌਹਲ ਦੇ ਵਕੀਲ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤਾਰ ਸਿੰਘ ਜੱਗੀ ਜੌਹਲ ਦੇ ਬਰੀ ਹੋਏ ਕੇਸ ਦੇ ਵਿੱਚ ਪਾਏ ਗਏ ਜਾਮਾ ਤਲਾਸ਼ੀ ਆਰਟੀਕਲ ਦੀ ਸਪੁਰਦਾਰੀ ਲੈਣ ਦੇ ਸਬੰਧ ਦੇ ਵਿੱਚ ਚੱਲ ਰਹੀ ਕਾਰਵਾਈ ਦੀ ਇੱਕ ਵਿਸ਼ੇਸ਼ ਅਪਡੇਟ ਪੰਜਾਬ ਲਾਇਰਸ ਵੱਲੋਂ, ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ। ਜਿਵੇਂ ਆਪ ਸਭ ਨੂੰ ਪਤਾ ਵੀ ਜਗਤਾਰ ਸਿੰਘ ਜੱਗੀ ਜੌਹਲ ਨੂੰ 4 ਨਵੰਬਰ 2017 ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਦੀ ਅਰੈਸਟ ਦੇ ਦੌਰਾਨ ਡੀਐਸਪੀ ਬਲਵਿੰਦਰ ਸਿੰਘ ਨੇ ਉਹਦੇ ਜਾਮਾ ਤਲਾਸ਼ੀ ਆਰਟੀਕਲ, ਜਿਹੜੀ ਜਾਮਾ ਤਲਾਸ਼ੀ ਮੀਮੋ ਬਣੀ ਸੀ, ਫਰਦ ਬਣੀ ਸੀ, ਉਹਦੇ ਮੁਤਾਬਕ ਉਹਦੇ ਕੋਲੋਂ ਇੱਕ ਸੋਨੇ ਦੀ ਚੈਨ, ਇੱਕ ਸੋਨੇ ਦੀ ਮੁੰਦਰੀ, 5000 ਰੁਪਈਆ ਨਗਦ ਤੇ ਇੱਕ ਮੋਬਾਈਲ ਸੈਮਸੰਗ ਦਾ ਉਹਦੇ ਤੋਂ ਜਾਮਾ ਤਲਾਸ਼ੀ ਦੇ ਤੌਰ ਤੇ ਲਿਆ ਸੀ। ਤੇ ਉਹਦੇ ਇਹ ਜਿਹੜਾ ਕੇਸ ਹੈਗਾ, ਇਹ ਬਾਘਾ ਪੁਰਾਣੇ ਥਾਣੇ ਦਾ FIR number 193/16 ਸੀ ਆਰਮਜ਼ ਐਕਟ ਤੇ UAPA ਦਾ, ਜਿਹੜਾ ਕਿ 4 ਮਾਰਚ 2025 ਨੂੰ ਐਡੀਸ਼ਨਲ ਸੈਸ਼ਨ ਜੱਜ ਮੋਗਾ ਸਰਦਾਰ ਹਰਜੀਤ ਸਿੰਘ ਦੀ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀ। ਤੇ ਬਰੀ ਹੋਣ ਤੋਂ ਬਾਅਦ ਅਸੀਂ 22 ਜੁਲਾਈ 2025 ਨੂੰ ਇਹ ਜਾਮਾ ਤਲਾਸ਼ੀ ਆਰਟੀਕਲ, ਜਿਵੇਂ ਮੈਂ ਦੱਸਿਆ ਵੀ ਸੋਨੇ ਦੀ ਮੁੰਦਰੀ, ਚੈਨ, 5000 ਰੁਪਈਆ ਤੇ ਮੋਬਾਈਲ ਨੂੰ ਵਾਪਸ ਲਾਉਣ ਦੀ ਐਪਲੀਕੇਸ਼ਨ ਲਗਾਤੀ ਸੀ। ਤਾਂ ਇਸ ਦੇ ਸਬੰਧ ਦੇ ਵਿੱਚ ਅੱਡ ਅੱਡ ਤਰੀਕਾਂ ਪੈਣ ਤੋਂ ਬਾਅਦ ਇਹ ਜਗਪ੍ਰੀਤ ਸਿੰਘ ਜਿਹੜਾ ਕਾਂਸਟੇਬਲ ਸੀ, ਹੈੱਡ ਕਾਂਸਟੇਬਲ ਬਾਘਾ ਪੁਰਾਣਾ ਥਾਣੇ ਦਾ, ਉਹਨੇ 26/8/25 ਨੂੰ ਦੱਸਿਆ ਕਿ ਏਐਸਆਈ ਤਰਸੇਮ ਸਿੰਘ ਇਹ ਜਿਹੜੀ ਕੇਸ ਪ੍ਰਾਪਰਟੀ ਹੈਗੀ ਆ ਉਹ ਹੈਂਡਓਵਰ ਨਹੀਂ ਕਰਕੇ ਗਿਆ ਕਿਸੇ ਦੇ, ਤੇ ਸਾਨੂੰ ਟਾਈਮ ਦਿੱਤਾ ਜਾਵੇ, ਸਾਨੂੰ ਲੱਭ ਨਹੀਂ ਰਹੇ ਜਾਮਾ ਤਲਾਸ਼ੀ ਦੇ ਆਰਟੀਕਲ, ਜਿਹੜੀਆਂ ਚੀਜ਼ਾਂ ਹੈਗੀਆਂ, ਮੁੰਦਰੀ, ਚੈਨੀ, 5000 ਰੁਪਈਆ ਤੇ ਮੋਬਾਈਲ। ਤੇ 4/9/25 ਨੂੰ ਫਿਰ ਅਸੀਂ ਇਹਦੇ ਚ ਨਾਲ ਐਡੀਸ਼ਨਲ ਸਬਮਿਸ਼ਨ ਦਿੱਤੀਆਂ ਸੀ, ਐਪਲੀਕੇਸ਼ਨ ਐਡੀਸ਼ਨਲ ਡਾਕੂਮੈਂਟ ਜਿਹੜੇ ਦਿੱਤੇ ਸੀ, ਨਾਲ ਉਹਦੇ ਰਿਸਿਪਟ 25/8/25 ਦੀ, ਜਿਹਦੇ ਮੁਤਾਬਕ ਗੋਗਨਾ ਜਵੈਲਰ ਸਕਾਟਲੈਂਡ ਯੂਕੇ ਨੇ ਦੱਸਿਆ ਕਿ ਇਹ ਜਿਹੜੀ ਮੁੰਦਰੀ ਹੈਗੀ ਆ, ਇਹ ਚੈਨ ਜਿਹੜੀ ਹੈਗੀ ਆ, ਇਹ 10 ਤੋਲੇ ਦੀ ਆ, 100 ਗ੍ਰਾਮ ਦੀ ਜਿਹੜੀ ਚੈਨ ਹੈਗੀ ਆ ਸੋਨੇ ਦੀ। ਤੇ ਨਾਲ ਦੀ ਨਾਲ ਜਗਤਾਰ ਸਿੰਘ ਜੱਗੀ ਜੌਹਲ ਦੀ ਵਿਆਹ ਤੋਂ ਬਾਅਦ ਦੀ ਫੋਟੋ, ਜਿਹਦੇ ਵਿੱਚ ਉਹਦੇ ਚੈਨੀ ਪਾਈ ਦਿਸਦੀ ਆ, ਉਹ ਅਸੀਂ ਜਿਹੜੀ ਆ ਅਦਾਲਤ ਦੇ ਵਿੱਚ 4/9/25 ਨੂੰ ਕੋਰਟ ਦੇ ਸਪੁਰਦ ਕੀਤੀ ਗਈ ਵੀ ਇਸ ਤਰ੍ਹਾਂ ਦੀ ਚੈਨੀ ਆ ਤੇ ਇੰਨਾ ਉਹਦਾ ਵਜ਼ਨ ਆ, ਕਿਉਂਕਿ ਵਜ਼ਨ ਪੁਲਿਸ ਨੇ ਕਿਤੇ ਵੀ ਆਪਣੀ ਜਿਹੜੀ ਜਾਮਾ ਤਲਾਸ਼ੀ ਮੀਮੋ ਸੀ, ਐਗਜ਼ੀਬਿਟ ਹੋਈ ਸੀ PW 4/C, ਉਹਦੇ ਵਿੱਚ ਕਿਤੇ ਵੀ ਉਹਦਾ ਵਜ਼ਨ ਨਹੀਂ ਸੀ ਲਿਖਿਆ। ਤਾਂ ਕਰਕੇ ਅਸੀਂ ਉਹਨਾਂ ਦੀ ਫੈਮਿਲੀ ਨੂੰ ਕਿਹਾ ਤੇ ਉਹਨਾਂ ਨੇ ਜਿੱਥੋਂ ਚੈਨੀ ਬਣਾਈ ਸੀ, ਉਹ ਚੈਨੀ ਜਗਤਾਰ ਸਿੰਘ ਜੱਗੀ ਜੌਹਲ ਦੇ ਮਦਰ ਨੇ ਉਹਨੂੰ ਤੋਹਫੇ ਦੇ ਵਜੋਂ ਦਿੱਤੀ ਸੀ ਉਹਦੇ 18ਵੇਂ ਜਨਮ ਦਿਨ ਦੇ ਉੱਤੇ। ਤਾਂ ਉਹਦੀ ਮਾਤਾ ਦੀ ਨਿਸ਼ਾਨੀ ਵੀ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਉਹਦੇ ਮਾਤਾ ਜੀ ਬਾਅਦ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ। ਸੋ ਇਹ ਐਪਲੀਕੇਸ਼ਨ ਵੀ ਲਾਈ ਗਈ, ਨਾਲ ਫੋਟੋ ਦੇ ਦਿੱਤੀ ਗਈ, ਨਾਲ ਉਹਦੇ ਰਿਸਿਪਟ ਦੇ ਦਿੱਤੀ ਗਈ ਵੀ ਇਹਦਾ ਕਿੰਨਾ ਵਜ਼ਨ ਆ। ਤਾਂ ਫਿਰ ਰਿਪੋਰਟ ਜਿਹੜੀ ਕੀਤੀ ਗਈ ਪੁਲਿਸ ਵੱਲੋਂ, ਉਹ ਇਹ ਕੀਤੀ ਗਈ ਵੀ ਇਹ ਆਰਟੀਕਲ ਲੱਭ ਨਹੀਂ ਰਹੇ, ਸਿਰਫ ਮੋਬਾਈਲ ਫੋਨ ਸਾਨੂੰ ਮਿਲਿਆ ਹੈਗਾ, ਉਹ ਸਾਨੂੰ ਦੇਣ ਤੇ ਕੋਈ ਇਤਰਾਜ਼ ਨਹੀਂ। ਬਾਕੀ ਅਸੀਂ ਸਪੈਸ਼ਲ ਟੀਮ ਬਣਾਈ ਹੋਈ ਆ, ਇਨਵੈਸਟੀਗੇਸ਼ਨ ਕਰ ਰਹੀ ਆ ਵੀ ਉਹ ਆਰਟੀਕਲ ਕਿੱਧਰ ਆ, ਕਿਹਨੇ ਅਮਾਨਤ 'ਚ ਖਿਆਨਤ ਕੀਤੀ ਆ, ਕਿਹਨੇ ਖਾਧੇ ਆ, ਕਿਹਦੇ ਖਿਲਾਫ ਕੀ ਕਾਰਵਾਈ ਆ, ਉਹਦੇ ਸੰਬੰਧ ਦੇ ਵਿੱਚ ਕਾਰਵਾਈ ਆਉਣ ਤੋਂ ਬਾਅਦ ਅਦਾਲਤ ਨੂੰ ਦੱਸਿਆ ਜਾਏਗਾ। ਸੋ ਕੁੱਲ ਮਿਲਾ ਕੇ 22/7/25 ਨੂੰ ਲਾਈ ਹੋਈ ਐਪਲੀਕੇਸ਼ਨ, ਜਿਹਦੇ ਵਿੱਚ ਅਸੀਂ ਇਹ ਵੀ ਕਿਹਾ ਵੀ ਇਹ ਜਿਹੜੇ ਆਰਟੀਕਲਸ ਹੈਗੇ ਆ, ਇਹ ਜਦੋਂ ਚਰਨਜੀਤ ਅਰੋੜਾ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਮੋਗਾ ਦੀ ਅਦਾਲਤ 'ਚ ਗਵਾਹੀ ਹੋਈ ਸੀ, PW 10 DSP Balwinder Singh, ਜਿਹਦੀ ਅਗਵਾਈ 'ਚ ਜੱਗੀ ਜੌਹਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਾਲ ਜੰਗਜੀਤ ਸਿੰਘ ਉਸ ਸਮੇਂ ਦੇ SHO Bagha ਪੁਰਾਣਾ ਤੇ ਜਸਪਾਲ ਸਿੰਘ ASI ਨੇ ਗਵਾਹੀ ਪਾਈ ਸੀ। ਐਗਜ਼ੀਬਿਟ PW 4/C ਦੇ ਮੁਤਾਬਕ ਉਹ ਜਾਮਾ ਤਲਾਸ਼ੀ ਆਰਟੀਕਲ PW 10 DSP Balwinder Singh ਦੀ ਅਗਵਾਈ ਦੇ ਵਿੱਚ ਪੇਸ਼ ਹੋਏ, ਜਿਹਦੇ ਵਿੱਚ 5000 ਰੁਪਈਏ ਇਹਦੇ ਜਿਹੜੇ ਸੀ ਨੋਟ, ਉਹਨਾਂ ਨੂੰ MO 6 ਤੋਂ ਲੈ ਕੇ MO 9 ਤੱਕ ਲਾਇਆ ਗਿਆ ਸੀਗਾ। ਇੱਕ ਜਿਹੜੀ ਗੋਲਡ ਰਿੰਗ ਸੀਗੀ ਅੱਧੇ ਤੋਲੇ ਦੀ, ਜਿਹੜੀ ਕਿ ਉਹਦੇ ਵਿਆਹ ਦੀ ਜਿਹੜੀ ਰਿੰਗ ਉਹਨਾਂ ਦੇ ਸਹੁਰਾ ਸਾਹਿਬ ਦੇ ਦੱਸਣ ਮੁਤਾਬਕ ਆ, ਉਹ MO 10 ਲਾਇਆ ਗਿਆ ਸੀ ਤੇ ਇੱਕ ਚੈਨ 10 ਤੋਲੇ ਦੀ ਜਿਹੜੀ MO 11 ਲਾਇਆ ਗਿਆ ਸੀਗਾ। ਸੋ ਅਸੀਂ ਰਸੀਦ ਵੀ ਦਿੱਤੀ, ਫੋਟੋ ਵੀ ਦਿੱਤੀ, MO ਵੀ ਲੱਗੇ ਹੋਏ ਸਨ, ਪਰ 28/10/2025 ਨੂੰ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਮੌਜੂਦਾ ਸ਼੍ਰੀ ਬਿਸ਼ਨ ਸਰੂਪ ਮੋਗਾ ਦੀ ਅਦਾਲਤ ਵੱਲੋਂ ਉਹ ਐਪਲੀਕੇਸ਼ਨ ਸਾਡੀ 22/7/25 ਵਾਲੀ ਡਿਸਪੋਜ਼ ਕਰਤੀ ਗਈ, ਇਹ ਕਹਿ ਕੇ ਕਿ ਮੋਬਾਈਲ ਫੋਨ ਜਿਹੜਾ ਹੈਗਾ ਉਹ ਇਹ ਜਗਤਾਰ ਸਿੰਘ ਜੱਗੀ ਜੌਹਲ ਦੇ ਵਕੀਲ ਜਸਪਾਲ ਸਿੰਘ ਮੰਝਪੁਰ ਭਾ ਮੈਨੂੰ ਸਪੁਰਦ ਕਰ ਦਿੱਤਾ ਜਾਵੇ। ਤੇ ਅੱਜ 4 ਦਸੰਬਰ 2025 ਨੂੰ ਬਾਘਾ ਪੁਰਾਣੇ ਥਾਣੇ ਦੇ ਵਿੱਚ ਜਾ ਕੇ ਜਿਹੜਾ ਉਹ ਮੋਬਾਈਲ ਆ, ਉਹ ਮੈਂ ਜਾ ਕੇ ਲੈ ਆਇਆ ਹੈਗਾ। ਉਹ ਮੋਬਾਈਲ ਹੈਗਾ ਜਿਹੜਾ ਜਗਤਾਰ ਸਿੰਘ ਜੱਗੀ ਜੌਹਲ ਕੋਲ ਲਿਆ ਗਿਆ ਸੀ। ਇਹ ਚੱਲਦਾ ਤਾਂ ਨਹੀਂ ਹੈਗਾ, ਉੱਦਾਂ ਇਹਦੀ ਦਸ਼ਾ ਠੀਕ ਲੱਗਦੀ ਆ। ਕਿਸੇ ਮਾਹਰ ਨੂੰ ਦਿਖਾ ਕੇ ਫਿਰ ਇਹਨੂੰ ਚਲਾਉਣ ਦਾ ਯਤਨ ਕਰਾਂਗੇ। ਤੇ ਜਿਹੜੇ 5000 ਰੁਪਈਏ ਤੇ ਗੋਲਡ ਰਿੰਗ ਅੱਧੇ ਤੋਲੇ ਦੀ ਤੇ ਗੋਲਡ ਚੇਨ 10 ਤੋਲੇ ਦੀ, ਉਹਦਾ ਅਜੇ ਤੱਕ ਕੋਈ ਪਤਾ ਨਹੀਂ, ਪੁਲਿਸ ਨੇ ਅਜੇ ਤੱਕ ਕੋਈ ਰਿਪੋਰਟ ਨਹੀਂ ਕੀਤੀ। ਸੋ ਇਹਦੇ ਸੰਬੰਧ ਦੇ ਵਿੱਚ ਹੋਰ ਜਾਣਕਾਰੀ, ਸਿੱਧਵਾਂ ਬੇਟ ਲੁਧਿਆਣੇ ਦੇ ਮੁੰਸ਼ੀ ਨੂੰ ਪਿੱਛੇ ਅਰੈਸਟ ਕੀਤਾ ਗਿਆ, 1.5 ਤੋਲੇ ਸੋਨੇ ਦੇ ਜਿਹੜਾ ਉਹਨੇ ਵੇਚ ਕੇ ਖਾ ਗਿਆ। ਇੱਕ ਬਰਨਾਲੇ ਦੇ ਐਮਐਸਸੀ ਨੂੰ ਵੀ, ਹੌਲਦਾਰ ਹਰਪ੍ਰੀਤ ਸਿੰਘ ਨੂੰ ਵੀ ਕੀਤਾ ਗਿਆ, ਉਹ ਵੀ ਕੇਸ ਪ੍ਰਾਪਰਟੀ ਮਾਲਖਾਨੇ ਦੇ ਵਿੱਚੋਂ ਮਾਲ ਵੇਚ ਕੇ ਖਾ ਗਿਆ। ਇਸ ਤੋਂ ਇਲਾਵਾ ਸਾਰਿਆਂ ਨੂੰ ਪਤਾ ਵੀ ਡੀਆਈਜੀ ਭੁੱਲਰ ਇੱਕ ਫੜਿਆ ਗਿਆ, ਉਹਦੇ ਕੋਲ 2.5 ਕਿਲੋ ਸੋਨਾ ਮਿਲਿਆ। ਤੇ ਜਿੰਨੇ ਵੀ ਕਰਪਟ ਪੁਲਿਸ ਵਾਲੇ ਹੈਗੇ, ਮੈਨੂੰ ਲੱਗਦਾ ਉਹਨਾਂ ਕਿਸੇ ਨੂੰ ਵੀ ਫੜ ਲਿਆ ਜਾਵੇ ਤੇ ਉਹਦੇ ਕੋਲ 2, 4, 5 ਕਿਲੋ ਸੋਨਾ ਪਿਆ ਹੋਊਗਾ। ਜਦੋਂ ਜਗਤਾਰ ਸਿੰਘ ਜੱਗੀ ਜੌਹਲ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਦੇ ਮੁੱਖ ਮੰਤਰੀ, DGP Suresh Arora ਪੰਜਾਬ ਪੁਲਿਸ, DG intelligence Dinkar Gupta, ਜਿਹੜਾ ਕਿ ਬਾਅਦ ਚ ਐਨਆਈਏ ਦਾ ਡਾਇਰੈਕਟਰ ਵੀ ਬਣਿਆ, ਤੇ ਐਸਐਸਪੀ ਮੋਗਾ ਸੀ ਉਸ ਸਮੇਂ 2017 ਰਾਜਜੀਤ ਸਿੰਘ ਹੁੰਦਲ, ਜਿਹੜਾ ਕਿ ਹੁਣ ਉਹ ਸਰਕਾਰ ਦਾ ਹੀ ਭਗੌੜਾ ਆ। ਉਹਨੇ ਕਿੰਨੀ ਕਰਪਸ਼ਨ ਕੀਤੀ, ਕਰੋੜਾਂ ਦੀਆਂ ਜਾਇਦਾਦਾਂ ਬਣਾਈਆਂ ਤੇ ਅੱਜ ਦੀ ਤਰੀਕ 'ਚ ਉਹਨੂੰ ਪੀਓ ਡਿਕਲੇਅਰ ਕੀਤਾ। ਹੋ ਸਕਦਾ ਦਿਨਕਰ ਗੁਪਤਾ ਜਾਂ ਸੁਰੇਸ਼ ਅਰੋੜਾ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਮੋਤੀ ਮਹਿਲ 'ਚ ਹੀ ਬੈਠਾ ਹੋਵੇ। ਨਾਲ ਉਦੋਂ ਅਰੈਸਟ ਪਾਉਣ ਵਾਲਾ ਡੀਐਸਪੀ ਬਲਵਿੰਦਰ ਸਿੰਘ, ਐਸਐਚਓ ਬਾਘਾ ਪੁਰਾਣਾ ਜੰਗਜੀਤ ਸਿੰਘ, ਜਿਹੜਾ ਕਿ ਹੁਣ ਡੀਐਸਪੀ ਬਣਿਆ ਹੋਇਆ, ਉਹਦੀ ਗਵਾਹੀ ਬਤੌਰ ਡੀਐਸਪੀ ਦਰਜ ਕੀਤੀ ਗਈ। ਸੋ ਮੈਨੂੰ ਤਾਂ ਲੱਗਦਾ ਵੀ ਜਗਤਾਰ ਸਿੰਘ ਜੱਗੀ ਜੌਹਲ ਦੀ ਸੋਨੇ ਦੀ ਚੈਨ ਇਹ ਸਾਰੇ ਪੰਜ ਛੇ ਅਫਸਰ ਰਲ ਮਿਲ ਕੇ ਖਾ ਗਏ, 2-2 ਤੋਲੇ ਕਰ ਲਏ ਇਹਨਾਂ ਨੇ। ਜਿਵੇਂ ਕਿ ਪੰਜਾਬ ਪੁਲਿਸ ਇਹੋ ਜਿਹੇ ਗਲਤ ਕੰਮਾਂ ਦੇ ਵਾਸਤੇ, ਮੈਂ ਨਹੀਂ ਕਹਿੰਦਾ ਸਾਰੇ ਪੁਲਿਸ ਅਫਸਰਾਂ ਨੇ ਰਲ ਕੇ ਖਾ ਲਈ, ਕੋਈ ਚੰਗੇ ਵੀ ਹੋਣਗੇ। ਤੇ ਆਮ ਤੌਰ ਤੇ ਇਹੀ ਗੱਲ ਹੁੰਦੀ ਆ ਵੀ ਜਿਹੜੇ ਵੱਡੇ ਪੁਲਿਸ ਅਫਸਰ ਜਿਹੜੀ ਕੋਈ ਕਾਰਵਾਈ ਕਰਦੇ ਆ, ਉਹਨਾਂ ਦੀ ਗਾਜ ਹੇਠਲੇ ਵਾਲੇ ਜਿਹੜੇ ਸਿਰਫ ਹੁਕਮ ਦੀ ਤਮੀਲ ਕਰਦੇ, ਉਹਨਾਂ ਦੇ ਉੱਤੇ ਆ ਕੇ ਡਿੱਗਦੀ ਆ। ਹੁਣ ਇਹ ਇਨਕੁਆਰੀ ਕਿਹੜੇ ਰੁਖ ਜਾਊਗੀ, ਕਿਹਦੇ ਖਿਲਾਫ ਕੀ ਕਾਰਵਾਈ ਹੋਊਗੀ? ਏਐਸਆਈ ਤਰਸੇਮ ਸਿੰਘ ਤਾਂ ਮਰ ਚੁੱਕਿਆ, ਉਹ ਲੈ ਗਿਆ ਜਾਂ ਉਹਦੇ ਬਿਹਾਫ ਤੇ ਕੋਈ ਹੋਰ ਲੈ ਗਿਆ ਜਾਂ ਮੌਜੂਦਾ ਕੋਈ ਅਫਸਰ ਕਰ ਗਿਆ ਜਾਂ ਪਹਿਲਾਂ ਹੀ ਉਹ ਖੁਰਦ-ਬੁਰਦ ਕਰ ਦਿੱਤੀ ਗਈ ਸੀਗੀ, ਉਦੋਂ ਰਾਜਜੀਤ ਹੁੰਦਲ ਹੀ ਲੈ ਗਿਆ ਜਾਂ ਉਦੋਂ ਦਾ ਕੋਈ ਐਸਐਚਓ ਜਾਂ ਡੀਐਸਪੀ ਲੈ ਗਿਆ। ਇਹਦੇ ਸਬੰਧ ਦੇ ਵਿੱਚ ਪਰਿਵਾਰ ਨਾਲ ਸਲਾਹ ਕਰਕੇ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਵਾਂਗੇ। ਸੋ ਮੈਂ ਤਾਂ ਇਹ ਕਹਾਂਗਾ, ਬੜੀ ਸ਼ਰਮ ਦੀ ਗੱਲ ਆ, ਇੱਕ ਨੌਜਵਾਨ ਯੂਕੇ ਤੋਂ ਆਇਆ, ਮੁੱਖ ਮੰਤਰੀ, ਡੀਜੀਪੀ, ਐਸਐਸਪੀ ਲੈਵਲ ਤੇ ਵੱਡੇ ਵੱਡੇ ਦਗਮਜੇ ਮਾਰੇ ਗਏ ਵੀ ਅਸੀਂ ਆਹ ਕਰਤਾ ਜੀ, ਅਸੀਂ ਬਹੁਤ ਪੰਜਾਬ ਨੂੰ ਬਚਾ ਲਿਆ। ਆਪ ਉਹ ਪ੍ਰੈਸ ਕਾਨਫਰੰਸ ਕਰਨ ਵਾਲਿਆਂ ਦਾ, ਜਿਹੜਾ ਸੁਰੇਸ਼ ਅਰੋੜਾ, ਦਿਨਕਰ ਗੁਪਤਾ ਦੀ ਜਿਹੜੀ ਡੀਜੀ ਚਟੋਪਾਧਿਆ ਦੀ ਰਿਪੋਰਟ ਸੀ ਵੀ ਇਹ ਨੈਕਸਸ ਹੈਗਾ ਸਮੇਤ ਰਾਜਜੀਤ ਹੁੰਦਲ ਦੇ, ਵੀ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਗਰਕ ਕੀਤਾ, ਇਹਨਾਂ ਨੇ ਜਿਹੜਾ ਡਰੱਗ ਨੈਕਸਸ ਬਣਾਇਆ ਹੋਇਆ, ਨਾਰਕੋ ਟੈਰਰ, ਤੇ ਉਹਨਾਂ ਨੇ ਆਪਣੀ ਉਹ ਗੱਲ ਲੁਕਾਉਣ ਵਾਸਤੇ ਜੱਗੀ ਜੌਹਲ ਵਰਗੇ ਬੇਕਸੂਰ ਨੌਜਵਾਨਾਂ ਦੇ ਉੱਤੇ ਕੇਸ ਪਾਏ ਤੇ ਬਾਅਦ ਦੇ ਵਿੱਚ ਉਹਦੀ ਚੈਨੀ ਤੇ ਉਹ ਵੀ ਖਾ ਗਏ। ਤੇ ਹੁਣ ਬੜੀ ਸ਼ਰਮ ਦੀ ਗੱਲ ਆ, ਪੰਜਾਬ ਪੁਲਿਸ ਚੈਨੀ ਚੋਰ, ਕਿਤੇ ਹੈਸ਼ਟੈਗ ਨਾ ਚੱਲ ਜਵੇ। ਇਹ ਆਪ ਚੈਨੀ ਚੋਰ, ਜੱਗੀ ਜੌਹਲ ਦੀ ਚੈਨੀ ਜਿਹੜੀ ਪੰਜਾਬ ਪੁਲਿਸ ਦੇ ਉੱਤੇ ਇਲਜ਼ਾਮ ਆ, ਭਾਰੀ ਕਾਲਾ ਧੱਬਾ ਲੱਗ ਗਿਆ ਇਹ ਜੱਗੀ ਜੌਹਲ ਨੂੰ, ਜਿੱਥੇ 8 ਸਾਲ ਉਹ ਅਜੇ ਵੀ ਜੇਲ੍ਹ ਦੇ ਵਿੱਚ ਬੈਠਾ। ਉਹਦੇ ਕੇਸ NIA ਵਾਲੇ ਚੋਂ ਇੱਕ ਬੇਲ ਹੋ ਗਈ ਆ, ਸੱਤ ਬੇਲਾਂ ਉਹਦੀਆਂ ਪੈਂਡਿੰਗ ਆ। ਸੋ ਪੰਜਾਬ ਪੁਲਿਸ ਦੇ ਵਾਸਤੇ ਤੇ ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ, ਉਹਦੇ ਵਾਸਤੇ ਬੜੀ ਸ਼ਰਮ ਦੀ ਗੱਲ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਇੱਕ ਨੌਜਵਾਨ ਤੇ ਝੂਠੇ ਕੇਸ ਪਾਏ ਤੇ ਤੁਸੀਂ ਚੈਨੀ ਚੋਰ ਹੋ। ਜਗਤਾਰ ਸਿੰਘ ਜੱਗੀ ਜੌਹਲ ਤਾਂ ਅਦਾਲਤ ਵੱਲੋਂ ਬਰੀ ਹੋ ਗਿਆ, ਪਰ ਤੁਸੀਂ ਚੈਨੀ ਖਾ ਲਈ ਉਹਦੀ ਵੰਡ ਕੇ, ਖਨੀ 2-2 ਤੋਲੇ ਲੈ ਗਏ ਸਾਰੇ DGP ਤੇ ਕੈਪਟਨ ਅਮਰਿੰਦਰ ਸਿੰਘ। ਤੇਰੇ ਕੋਲ ਕਿਸ ਗੱਲ ਦੀ ਕਮੀ ਸੀ ਕੈਪਟਨ ਅਮਰਿੰਦਰ ਸਿਆਂ? ਤੇਰੇ ਕੋਲ ਮਹਿਲ ਬਣਿਆ ਤੇ ਤੈਨੂੰ ਕੀ ਲੋੜ ਪਈ ਸੀ ਜੱਗੀ ਜੌਹਲ ਦੀ ਚੈਨੀ ਖਾਣ ਦਾ? ਤੂੰ ਵੀ ਚੈਨੀ ਚੋਰ ਕਹਾਇਆ। ਤੇਰੇ DGP Suresh Arora, Dinkar Gupta, Rajjeet Hundal ਭਗੌੜਾ ਤੁਹਾਡਾ, ਉਹ ਵੀ ਚੈਨੀ ਚੋਰ। ਸੋ ਤੁਸੀਂ ਚੈਨੀ ਚੋਰ ਹੋ, ਤੁਹਾਡੇ ਉੱਤੇ ਸਨੈਚਿੰਗ ਦਾ ਪਰਚਾ ਹੋਣਾ ਚਾਹੀਦਾ। ਇੱਕ ਨੌਜਵਾਨ ਤੇ ਝੂਠਾ ਕੇਸ ਪਾਇਆ ਤੁਸੀਂ, ਪ੍ਰੈਸ ਕਾਨਫਰੰਸ ਕਰਕੇ ਬਦਨਾਮੀ ਕੀਤੀ ਤੇ ਉਹ ਬਰੀ ਹੋ ਗਿਆ ਤੇ ਤੁਸੀਂ ਉਹਦੀ ਹੁਣ ਚੈਨੀ ਵੀ ਖਾ ਗਏ ਹੋ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਹੈਸ਼ਟੈਗ ਚਲਾਓ ਪੰਜਾਬ ਪੁਲਿਸ ਚੈਨੀ ਚੋਰ, ਜੱਗੀ ਜੌਹਲ ਦੀ ਚੈਨ ਜਾਂ ਉਸ ਮੁੱਲ ਦੀ, ਅੱਜ ਸੋਨੇ ਦੀ ਕੀ ਕੀਮਤ ਹੈ? 1.5 ਲੱਖ ਨੂੰ ਤੋਲਾ ਸੋਨਾ ਹੋਇਆ, ਉਹਦੀ 15-16 ਲੱਖ ਦੇ ਜਿਹੜੇ ਉਹਦੇ ਖਾ ਗਏ ਹੈਗੇ, ਤੇ 5000 ਰੁਪਈਆ ਰੱਖ ਲਓ ਤੁਸੀਂ, ਸਾਨੂੰ ਕੋਈ ਪਰਵਾਹ ਨਹੀਂ। ਉਹਦੀ ਮਾਂ ਦੀ ਯਾਦ ਤੇ ਉਹਦੇ ਵਿਆਹ ਦੀ ਜਿਹੜੀ ਯਾਦ ਆ, ਚੈਨੀ ਤੇ ਮੁੰਦਰੀ ਜਿਹੜੀ ਉਹਦੀ ਮੋੜ ਦਿਓ, ਜਾਂ ਉਹਦੇ ਬਰਾਬਰ ਦਾ ਸੋਨਾ ਜਿਹੜਾ ਤੁਸੀਂ ਹਵਾਲੇ ਕਰੋ। ਤੇ ਮੈਂ ਜ਼ਿੰਮੇਵਾਰ ਸਮਝਦਾ ਕੈਪਟਨ ਅਮਰਿੰਦਰ ਸਿੰਘ, ਸੁਰੇਸ਼ ਅਰੋੜਾ, ਦਿਨਕਰ ਗੁਪਤਾ, ਰਾਜਜੀਤ ਹੁੰਦਲ ਤੇ ਜੰਗਜੀਤ, DSP Balwinder ਤੇ ASI Jaspal Singh, ਇਹਨਾਂ ਨੇ ਇਹ ਰਲ ਮਿਲ ਕੇ ਜਿਹੜੀ ਆ ਖੁਰਦਬੁਰਦਗੀ ਕੀਤੀ ਆ। ਤੇ ਅਸੀਂ ਇਸ ਕੇਸ ਨੂੰ ਫੋਲੋ ਕਰਾਂਗੇ, ਇਹ ਸਾਰਿਆਂ ਨੂੰ ਪਾਰਟੀ ਬਣਾਵਾਂਗੇ, ਹਾਈ ਕੋਰਟ ਦੇ ਵਿੱਚ ਖਿੱਚਾਂਗੇ ਵੀ ਇਹ ਕਿਸ ਤਰ੍ਹਾਂ ਮੁੱਖ ਮੰਤਰੀ ਤੋਂ ਲੈ ਕੇ ਤੇ DSP ਤੇ SHO ਤੱਕ ਜਗਤਾਰ ਸਿੰਘ ਜੱਗੀ ਜੌਹਲ ਦੀ ਜਿਹੜੀ ਆ ਇਹਨਾਂ ਨੇ ਚੈਨੀ ਚੋਰ ਆ ਇਹ ਸਾਰੇ, ਤੇ ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਦੇ DGP ਤੇ ਭਗੌੜੇ SSP ਨੇ ਆਪ ਕੀਤੀ ਸੀ। ਸੋ ਇਹਨਾਂ ਨੂੰ ਜਵਾਬਦਾਰੀ ਦੇਣੀ ਪਏਗੀ। ਅਸੀਂ ਖਿੱਚਾਂਗੇ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ, ਜਾਂ ਤਾਂ ਹੁਣ ਇਹਨਾਂ ਦੇ ਉਹ ਵੀ ਵਿੱਚ ਆ ਰਹੇ ਨੇ ਬੰਦੇ ਜਿਹੜੇ ਕਹਿ ਰਹੇ ਜੀ ਇੰਨੇ ਕੁ ਪੈਸੇ ਲੈ ਲਓ, ਲੱਖ ਲੈ ਲਓ, 2 ਲੱਖ ਲੈ ਲਓ। ਸੋ ਸਾਨੂੰ ਤਾਂ ਚੈਨੀ ਚਾਹੀਦੀ ਆ ਜਿਹੜੀ 10 ਤੋਲੇ ਦੀ, ਤੇ ਅੱਧੇ ਤੋਲੇ ਦੀ ਜਿਹੜੀ ਮੁੰਦਰੀ ਆ ਉਹ ਚਾਹੀਦੀ ਆ, ਜਾਂ ਉਹ ਦੇ ਦਿਓ। ਤੁਹਾਡੇ ਕੋਲ ਬਥੇਰਾ ਕਰਪਸ਼ਨ ਦਾ ਪੈਸਾ ਇਕੱਠਾ ਕੀਤਾ ਨਸ਼ਾ ਵੇਚ-ਵੇਚ ਕੇ ਤੁਸੀਂ, ਤੁਹਾਡਾ ਭਗੌੜਾ ਰਾਜਜੀਤ ਹੁੰਦਲ, ਉਹਦੀ ਪ੍ਰਾਪਰਟੀ ਅਟੈਚ ਕੀਤੀ ਆ, ਉਹਦੇ ਵਿੱਚੋਂ ਭਾਵੇਂ ਮੁੱਲ ਪਾ ਕੇ ਦਿਓ। ਸੋ ਇਹ ਸਾਰੇ ਜਿਹੜੇ ਆ ਉਹ ਆਰਟੀਕਲ ਖਾਸ ਤੌਰ ਤੇ ਚੈਨੀ ਤੇ ਮੁੰਦਰੀ ਲੈ ਕੇ ਦੱਸਾਂਗੇ। ਸੋ ਅੰਤ ਦੇ ਵਿੱਚ ਫਤਿਹ ਬੁਲਾਉਂਦਾ ਹੋਇਆ ਮੈਂ ਇਹ ਕਹਾਂਗਾ, ਹੈਸ਼ਟੈਗ ਪੰਜਾਬ ਪੁਲਿਸ ਚੈਨੀ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।